ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਇੱਕ ਛੋਟੀ ਜਿਹੀ ਬੇਨਤੀ ਕਰਨੀ ਆ ਕਿ ਅੱਜ ਪੰਜਾਬ ਦੇ ਵਿੱਚ ਨਕਲੀ ਖੋਆ, ਨਕਲੀ ਦੁੱਧ, ਬਹੁਤ ਜ਼ਿਆਦਾ ਨਕਲੀ ਪਨੀਰ ਬਹੁਤ ਮਾਤਰਾ 'ਚ ਵਿਕ ਰਿਹਾ ਵਾ ਤੇ ਅਸੀਂ ਆਪਣੇ ਹੱਥੀਂ ਪੈਸੇ ਦੇ ਕੇ ਜ਼ਹਿਰ ਖਰੀਦ ਰਹੇ ਹਾਂ। ਜੋ ਦੁਕਾਨਾਂ ਵਾਲੇ ਖੁੱਲ੍ਹੇਆਮ ਧੰਦਾ ਕਰ ਰਹੇ, ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ। ਇਹਦੇ ਨਾਲ ਕੈਂਸਰ ਦੀ ਬਿਮਾਰੀ ਪੈਦਾ ਹੁੰਦੀ ਆ। ਸਾਨੂੰ ਕਿਸੇ ਦੀ ਜਾਨ ਨਾਲ ਖੇਡਣ ਦਾ ਕਿਸਨੇ ਹੱਕ ਦਿੱਤਾ? ਇੱਕ ਆਫੀਸਰ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਜਿਹਨੇ ਐ ਬੰਦੇ ਦੇ ਪੁੱਤ ਬਣਾ ਤੇ ਆ। ਕੀ ਗੱਲ, ਸਾਡੇ ਹੋਰ ਵੀ ਆਫੀਸਰ ਹੈਗੇ ਆ ਜਿਹੜੇ ਤਨਖਾਹਾਂ ਲੈਂਦੇ ਆ, ਉਹਨਾਂ ਨੂੰ ਵੀ ਕੀ ਗੱਲ ਫੀਲਡ ਦੇ ਵਿੱਚ ਕੰਮ ਨਹੀਂ ਕਰਨਾ ਆਉਂਦਾ? ਭਰਾਓ, ਕੱਲ੍ਹ ਨੂੰ ਇਹ ਜਿਹੜਾ ਨਕਲੀ ਦੁੱਧ ਪਨੀਰ ਆ, ਤੁਹਾਡੇ ਘਰਾਂ 'ਚ ਵੀ ਆ ਸਕਦਾ। ਤੇ ਤੁਸੀਂ ਹਰ ਗੱਲ ਤੇ ਚੁੱਪ ਨਾ ਰਿਹਾ ਕਰੋ। ਜਦੋਂ ਬਾਜ਼ਾਰ 'ਚੋਂ ਕੁਝ ਖਰੀਦਦੇ ਜੇ, ਵੇਖ ਲਿਆ ਕਰੋ ਕਿ ਇਹ ਅਸਲੀ ਆ ਕਿ ਨਕਲੀ ਆ। ਤੇ ਸਰਕਾਰ ਨੂੰ ਮੇਰੀ ਬੇਨਤੀ ਆ, ਹੈਲਥ ਮਿਨਿਸਟਰ ਨੂੰ ਮੇਰੀ ਬੇਨਤੀ ਆ ਕਿ ਮੰਤਰੀ ਸਾਹਿਬ, ਪੰਜਾਬ ਦੇ ਲੋਕ ਜਿਹੜੇ ਆ, ਉਹ ਅੱਜ ਨਕਲੀ ਦੁੱਧ ਦਾ ਸ਼ਿਕਾਰ ਹੋ ਰਹੇ, ਭਿਆਨਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਥੋੜ੍ਹਾ ਜਿਹਾ ਧਿਆਨ ਦਿਓ, ਪੰਜਾਬ ਤੇ ਤਰਸ ਕਰੋ। ਤੁਹਾਨੂੰ ਲੋਕਾਂ ਨੇ ਚੁਣਿਆ ਵਾ, ਜੇਕਰ ਚੁਣਿਆ ਵਾ ਤੇ ਆਪਣਾ ਫਰਜ਼ ਸਮਝਦੇ ਹੋਏ ਚੰਗੀ ਤਰ੍ਹਾਂ ਜਿਹੜੇ ਵਧੀਆ ਵਧੀਆ ਇਮਾਨਦਾਰ ਅਫਸਰ ਆ, ਉਹਨਾਂ ਨੂੰ ਲਾਓ ਤੇ ਫੀਲਡ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਕਰੋ। ਅੱਜ ਸ਼ਰੇਆਮ ਗੰਦੀਆਂ ਮਠਿਆਈਆਂ, ਗੰਦਾ ਪਨੀਰ, ਗੰਦਾ ਦੁੱਧ ਵਿਕ ਰਿਹਾ, ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।